ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦਾ ਜਿਹੜਾ ਕੇਂਦਰ ਨੇ ਫੈਸਲਾ ਲਿਆ ਸੀ, ਉਸ ਫੈਸਲੇ ਨੂੰ ਫਿਲਹਾਲ ਦੀ ਘੜੀ ਵਾਪਸ ਲੈ ਲਿਆ, ਪਰ ਜਿਹੜੇ ਵਿਦਿਆਰਥੀ ਸੰਗਠਨ ਨੇ ਉਹਨਾਂ ਦਾ ਇਲਜ਼ਾਮ ਹੈ, ਕਹਿੰਦੇ ਕਿ ਫੈਸਲਾ ਵਾਪਸ ਨਹੀਂ ਲਿਆ ਗਿਆ, ਯਾਨੀ ਕਿ ਰੱਦ ਨਹੀਂ ਕੀਤਾ ਗਿਆ, ਇਸ ਨੂੰ ਫਿਲਹਾਲ ਮੁਲਤਵੀ ਕੀਤਾ ਗਿਆ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਵੀ ਲਾਗੂ ਹੋ ਸਕਦਾ ਹੈ।
kissanandolan ਤੋਂ ਬਾਅਦ ਪੰਜਾਬ ਲਈ ਸ਼ਾਇਦ ਇਹ ਪਹਿਲਾ ਮੌਕਾ ਹੋਏਗਾ ਜਦੋਂ ਪੰਜਾਬ ਵਾਲਿਆਂ ਨੇ ਮੁੜ ਕੇ ਕੇਂਦਰ ਨੂੰ ਝੁਕਾਇਆ। ਰੋਕ ਲੱਗੀ ਹੈ, ਵਾਪਸ ਲਿਆ ਨਹੀਂ ਗਿਆ ਨੋਟੀਫਿਕੇਸ਼ਨ। ਜਦ ਤੱਕ ਜਿਹੜਾ ਹੈਗਾ ਇਹਦੇ ਬਾਰੇ ਜੋ ਨੋਟੀਫਿਕੇਸ਼ਨ ਵਾਪਸ ਨਹੀਂ ਲਿਆ ਜਾਏਗਾ, ਸੰਘਰਸ਼ ਨਹੀਂ ਰੁਕੇਗਾ। ਦੋਨਾਂ ਮੁਲਕਾਂ ਦੀਆਂ ਸਰਕਾਰਾਂ, ਪਾਕਿਸਤਾਨ ਤੇ ਭਾਰਤ, ਬੜੇ ਕੂਟਨੀਤਿਕ ਸੰਬੰਧਾਂ ਦੀ ਗੱਲ ਕਰਦੇ ਆ, America ਵਰਗਾ ਮਾਮਲੇ ਦਖਲ ਦੇਣ ਦੀ ਗੱਲ ਕਰਦੇ ਆ। ਖਾਲਸਾ ਦੇ ਜਥੇਦਾਰ ਨੇ ਉੱਥੇ ਜਾ ਕੇ ਉਹ ਤੋਂ ਵੱਡਾ ਸੁਨੇਹਾ ਦਿੱਤਾ ਕਿ ਦੁਨੀਆ ਭਰ ਦੀਆਂ ਤਾਕਤਾਂ ਜਿਹੜੀ ਸਾਂਝ ਦੀ ਤੇ ਏਕਤਾ ਦੀ ਗੱਲ ਕਰਦੇ ਆ, ਲਓ ਅਸੀਂ ਸਾਂਝ ਦਾ ਸੁਨੇਹਾ ਪਾਕਿਸਤਾਨ ਦੀ ਧਰਤੀ ਤੇ ਜਾ ਕੇ ਦਿੱਤਾ ਹੈ।
ਤਰਨਤਾਰਨ ਇਲੈਕਸ਼ਨ ਤੋਂ ਪਹਿਲਾਂ ਜਿਸ ਤਰ੍ਹਾਂ ਦਾ ਬਿਆਨ congress ਦੇ ਪ੍ਰਧਾਨ rajawarring ਹੋਣਾ ਦੇ ਵੱਲੋਂ ਦਿੱਤਾ ਗਿਆ, ਉਹ ਇੱਕ ਤਰ੍ਹਾਂ ਦੇ ਨਾਲ ਕਹਿ ਲਓ ਕਿ ਵੱਡੀ ਚੁਣੌਤੀ ਬਣ ਗਿਆ ਇਸ ਸਮੇਂ congress ਦੇ ਲਈ।
ਜੋ ਵੀ ਪੋਲਿਟਿਕਸ ਹੈ, ਹੁਣ ਤਰਨਤਾਰਨ ਦੀ ਇਲੈਕਸ਼ਨ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਸ ਵੇਲੇ ਇਹ ਬਿਆਨ ਮਹਿੰਗਾ ਵੀ ਪੈ ਸਕਦਾ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਹੈ ਜਿਹੜੀ ਉਹ ਕਰਾਂਗੇ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦਾ ਮਾਮਲਾ ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ, ਉਹ ਕਾਫੀ ਵੱਡਾ ਹੋ ਗਿਆ। ਇਸ ਦੇ ਵਿੱਚ ਸਿਆਸੀ ਧਿਰਾਂ ਨੇ ਜਿਹੜੀਆਂ ਉਹ ਵੀ ਪੂਰੀ ਤਰ੍ਹਾਂ ਨਾਲ ਆ ਚੁੱਕੀਆਂ ਨੇ। ਤਾਂ ਇਸ ਪੂਰੇ ਮਾਹੌਲ ਨੂੰ ਦੇਖਦੇ ਹੋਏ ਕੇਂਦਰ ਨੇ ਉਹ ਫੈਸਲੇ ਦਾ ਜਿਹੜਾ ਨੋਟੀਫਿਕੇਸ਼ਨ ਹੈ ਫਿਲਹਾਲ ਉਸ ਨੂੰ ਵਾਪਸ ਲੈ ਲਿਆ, ਪਰ ਵਾਪਸ ਲੈਣ ਤੋਂ ਬਾਅਦ ਵੀ ਇਸ ਮਸਲੇ ਦੇ ਉੱਪਰ ਤਕਰਾਰ ਹੈ ਜਿਹੜਾ ਉਹ ਜਾਰੀ ਹੈ। ਇਸ ਤੋਂ ਇਲਾਵਾ ਗੱਲ ਕਰਾਂਗੇ, ਨਨਕਾਣਾ ਸਾਹਿਬ ਪਹੁੰਚੇ ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਉੱਥੇ ਜਾ ਕੇ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕੀਤੀਆਂ ਨੇ, ਕਿਹੜੇ ਕਿਹੜੇ ਬਿਆਨ ਦਿੱਤੇ ਨੇ ਤੇ ਹੋਰ ਵੀ ਕਈ ਅਹਿਮ ਹੈ ਜਿਹੜੇ ਉਹ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬੜਾ ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਅਹਿਮ ਮੁੱਦੇ ਜਿਹਨਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਲਓ ਸਵਾਲ।
ਜੀ। ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਜ਼ਿਕਰ ਜਿਸ ਤਰ੍ਹਾਂ ਮੈਂ ਕਿਹਾ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦਾ ਜਿਹੜਾ ਕੇਂਦਰ ਨੇ ਫੈਸਲਾ ਲਿਆ ਸੀ, ਉਸ ਫੈਸਲੇ ਨੂੰ ਫਿਲਹਾਲ ਦੀ ਘੜੀ ਵਾਪਸ ਲੈ ਲਿਆ, ਪਰ ਜਿਹੜੇ ਵਿਦਿਆਰਥੀ ਸੰਗਠਨ ਨੇ ਉਹਨਾਂ ਦਾ ਇਲਜ਼ਾਮ ਹੈ, ਕਹਿੰਦੇ ਕਿ ਫੈਸਲਾ ਵਾਪਸ ਨਹੀਂ ਲਿਆ ਗਿਆ, ਯਾਨੀ ਕਿ ਰੱਦ ਨਹੀਂ ਕੀਤਾ ਗਿਆ, ਇਸ ਨੂੰ ਫਿਲਹਾਲ ਮੁਲਤਵੀ ਕੀਤਾ ਗਿਆ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਵੀ ਲਾਗੂ ਹੋ ਸਕਦਾ ਹੈ। ਸੋ ਉਹਨਾਂ ਸਾਰੀਆਂ ਸੰਭਾਵਨਾਵਾਂ ਨੂੰ ਵੇਖਦੇ ਹੋਏ ਫਿਲਹਾਲ ਹੈ ਜਿਹੜੇ ਉਹ ਵਿਦਿਆਰਥੀ ਪੂਰੀ ਤਰ੍ਹਾਂ ਨਾਲ ਸੰਘਰਸ਼ ਦੇ ਰਾਹ ਉੱਪਰ ਚੱਲ ਰਹੇ ਨੇ। 10 ਨਵੰਬਰ ਨੂੰ ਇੱਕ ਵੱਡਾ ਇਕੱਠ ਵੀ ਹੋ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਇਹ ਕਹਾਂਗਾ ਕਿ ਕਿਸਾਨ ਅੰਦੋਲਨ ਤੋਂ ਬਾਅਦ ਜੇ ਆਪਾਂ ਸੰਘਰਸ਼ਾਂ ਦੀ ਗੱਲ ਕਰਦੇ, ਦੇਖੋ ਸਰਕਾਰਾਂ ਦੀਆਂ ਮੁਲਾਕਾਤਾਂ, ਮੀਟਿੰਗਾਂ ਇੱਕ ਵੱਖਰੇ ਮਾਮਲੇ ਹੁੰਦੇ ਆ। ਜੇ ਆਪਾਂ ਸੰਘਰਸ਼ ਦੀ ਗੱਲ ਕਰੀਏ ਤਾਂ ਕਿਸਾਨ ਅੰਦੋਲਨ ਤੋਂ ਬਾਅਦ ਪੰਜਾਬ ਲਈ ਸ਼ਾਇਦ ਇਹ ਪਹਿਲਾ ਮੌਕਾ ਹੋਏਗਾ ਜਦੋਂ ਪੰਜਾਬ ਵਾਲਿਆਂ ਨੇ ਮੁੜ ਕੇ ਕੇਂਦਰ ਨੂੰ ਝੁਕਾਇਆ।
ਜੀ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿੱਦਾਂ ਆਪਾਂ ਲਗਾਤਾਰ ਇਸ ਮੁੱਦੇ ਤੇ ਜ਼ਿਕਰ ਕਰ ਰਹੇ ਹਾਂ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੇ ਪੰਜਾਬ ਨੂੰ ਨਿਖੇੜ ਕੇ ਨਹੀਂ ਦੇਖਿਆ ਜਾ ਸਕਦਾ। ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਸੀ ਉਦੋਂ ਵੀ ਇਹੀ ਕਿਹਾ ਜਾ ਰਿਹਾ ਸੀ, ਉਦੋਂ ਵੀ ਪ੍ਰਧਾਨ ਮੰਤਰੀ ਨਰਿੰਦਰ modi ਕਹਿ ਰਹੇ ਸੀ ਕਿ ਕਿਸਾਨ ਗੁੰਮਰਾਹ ਹੋ ਰਹੇ ਹੈ। ਕਦੇ ਕਿਹਾ ਜਾ ਰਿਹਾ ਸੀ ਕਿ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਇਹ ਕਿਸਾਨਾਂ ਦੇ ਹਿੱਤ 'ਚ ਹੈ ਤਿੰਨੇ ਖੇਤੀ ਕਾਨੂੰਨ। ਕਿੰਨਾ ਵੱਡਾ ਇੰਪੈਕਟ ਹੋਇਆ ਕਿ ਉਸ ਇੰਪੈਕਟ ਦਾ ਆਪਾਂ ਅੰਦਾਜ਼ਾ ਲਗਾਓ ਕਿ ਜਦੋਂ akalidal ਤੇ ਭਾਜਪਾ ਦੀ ਆਪਸ ਸਾਂਝ ਸੀ, ਦਹਾਕਿਆਂ ਤੋਂ ਸਾਂਝ ਚੱਲੀ ਆ ਰਹੀ ਸੀ, ਉਹ ਤਿੰਨੇ ਖੇਤੀ ਕਾਨੂੰਨਾਂ ਕਰਕੇ ਸਾਂਝ ਟੁੱਟੀ ਔਰ ਸਾਂਝ ਅੱਜ ਤੱਕ ਵੀ ਬਣਦੀ ਨਜ਼ਰ ਨਹੀਂ ਆ ਰਹੀ।
ਜੀ ਬਿਲਕੁਲ,
ਪ੍ਰਧਾਨ ਮੰਤਰੀ ਨਰਿੰਦਰ modi ਨੂੰ ਵੀ ਝੁਕਣਾ ਪਿਆ ਔਰ akalidal ਭਾਜਪਾ ਗੱਠਜੋੜ ਵੀ ਟੁੱਟਿਆ ਔਰ ਤਿੰਨੇ ਖੇਤੀ ਕਾਨੂੰਨ ਜਿਹੜੇ ਹੈਗੇ ਰੱਦ ਵੀ ਹੋਏ। ਹੁਣ ਇੱਥੇ ਆਉਂਦੇ ਆਪਾਂ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ। ਪਿਛਲੇ ਦਿਨਾਂ ਤੋਂ ਲਗਾਤਾਰ ਇਸ ਮਾਮਲੇ ਤੇ ਸੰਘਰਸ਼ ਹੋ ਰਿਹਾ, ਵਿਦਿਆਰਥੀ ਸੰਘਰਸ਼ ਕਰ ਰਿਹਾ, ਸਿਆਸੀ ਜਥੇਬੰਦੀਆਂ, ਪਾਰਟੀਆਂ, ਧਿਰਾਂ, ਆਗੂ ਉਹਨਾਂ ਦੇ ਨਾਲ ਖੜੇ ਆ, ਕਿਸਾਨ ਉਹਨਾਂ ਦੇ ਨਾਲ ਖੜੇ ਆ।
ਬਿਲਕੁਲ,
ਤਾਂ ਲਗਾਤਾਰ ਕੇਂਦਰ ਦਾ ਜਿਹੜਾ ਰਵੱਈਆ ਇਹੀ ਰਿਹਾ ਕਿ ਨਹੀਂ ਜੀ, ਇਹ ਤਾਂ ਯੂਨੀਵਰਸਿਟੀ ਦੇ ਪ੍ਰਬੰਧ ਨੂੰ ਸੁਚਾਰੂ ਬਣਾਉਣ ਲਈ, ਬਿਹਤਰ ਬਣਾਉਣ ਲਈ, ਵਿੱਦਿਅਕ ਸਿਸਟਮ ਠੀਕ ਕਰਨ ਲਈ ਵੀ ਭਲੇ ਮਾਨਸੋ ਸਿੰਡੀਕੇਟ ਤੇ ਸੈਨੇਟ ਨੂੰ ਭੰਗ ਕਰਨ ਦਾ ਤੁਹਾਡਾ ਕਿੱਡਾ ਕਿੱਡਾ ਵਧੀਆ ਫੈਸਲਾ ਜਿਹਦੇ ਨਾਲ ਸਿਸਟਮ ਸੁਚਾਰੂ ਹੋ ਜਾਏਗਾ, ਇਹ ਸਮਝ ਤੋਂ ਲੋਕਾਂ ਦੇ ਬਾਹਰ ਸੀ। ਜਿੱਦਾਂ ਤਿੰਨੇ ਖੇਤੀ ਕਾਨੂੰਨ ਜਿਹੜੇ ਲਿਆਂਦੇ ਗਏ ਸੀ ਉਦੋਂ ਸਮਝ 'ਚ ਨਹੀਂ ਪਈ ਰਹੀ ਸੀ ਲੋਕਾਂ ਨੂੰ ਕਿ ਕਿਸ ਢੰਗ ਨਾਲ ਕਿਸਾਨਾਂ ਦੀ ਮਦਦਗਾਰ ਹੋ ਸਕਦੇ ਆ ਕਾਨੂੰਨ।
ਜੀ।
ਇੱਦਾਂ ਹੀ ਸਿੰਡੀਕੇਟ ਤੇ ਸੈਨੇਟ ਜਦੋਂ ਭੰਗ ਕਰਨ ਦੀ ਗੱਲ ਆਈ ਹੈ ਤਾਂ ਪੰਜਾਬ ਵਾਲਿਆਂ ਨੂੰ ਸਮਝ ਨਹੀਂ ਲੱਗੀ ਕਿ ਇਹਦੀ ਵਜ੍ਹਾ ਕੀ ਹੈ, ਕਿੱਦਾਂ ਬਿਹਤਰੀਨ ਹੋ ਸਕਦਾ ਹੈ। ਹੁਣ ਉਹ ਵਿਦਿਆਰਥੀਆਂ ਨੇ ਸੰਘਰਸ਼ ਕੀਤਾ ਲਗਾਤਾਰ ਔਰ ਪਹਿਲੇ ਪੜਾਅ 'ਚ ਜਿਹੜੀ ਜਿੱਤ ਹੋਈ ਹੈ। ਦੇਖੋ ਕੇਂਦਰ ਦਾ ਵਤੀਰਾ ਦੇਖੋ ਕਿ ਹੁਣ ਕੀ ਹੋਇਆ। ਕੇਂਦਰ ਨੇ ਕਿਹਾ ਕਿ ਜੀ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਇਹਨੂੰ ਰੋਕ ਲਿਆ ਗਿਆ, ਯਾਨੀ ਵਾਪਸ ਨਹੀਂ ਲਿਆ ਗਿਆ, ਰੋਕ ਲਿਆ ਗਿਆ। ਰੋਕਣ ਦਾ ਮਤਲਬ ਇਹ ਹੈ ਕਿ ਜੇ ਸੰਘਰਸ਼ ਠੰਡਾ ਹੋਏਗਾ ਤਾਂ ਫੇਰ ਵੀ ਲਾਗੂ ਹੋ ਸਕਦਾ। ਹੁਣ ਨਾ ਤਾਂ ਜਿਹੜੇ ਵਿਦਿਆਰਥੀਆਂ ਨੂੰ ਜਿਹੜਾ ਐਫੀਡੇਵਿਟ ਦੇਣਾ ਸੀ ਉਹਦੇ ਤੇ ਵੀ ਰੋਕ ਲੱਗੀ ਹੈ। ਇੱਦਾਂ ਹੀ ਜਿਹੜਾ ਸਿੰਡੀਕੇਟ ਤੇ ਸੈਨੇਟ ਦੇ ਮਾਮਲੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਫੌਰੀ ਤੌਰ ਤੇ ਉਹ ਵੀ ਰੋਕ ਲਿਆ ਗਿਆ, ਪਰ ਪੱਕੇ ਤੌਰ ਤੇ ਵਾਪਸ ਨਹੀਂ ਲਿਆ ਗਿਆ।
ਜੀ
ਦੂਜੇ ਪਾਸੇ ਜਿਹੜਾ ਪੰਜਾਬ ਹੈ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਹੈ, ਉਹਨਾਂ ਨੂੰ ਸਲੂਟ ਕਰਨਾ ਬਣਦਾ ਹੈ ਕਿ ਕਿਸਾਨ ਅੰਦੋਲਨ ਤੋਂ ਬਾਅਦ ਜੇ ਪੰਜਾਬੀ ਕਿਸੇ ਮੁੱਦੇ ਤੇ ਕੱਲ੍ਹ ਵੀ ਆਪਾਂ ਕਹਿ ਰਹੇ ਸੀ ਇਕੱਠੇ ਹੁੰਦੇ ਨਜ਼ਰ ਆਏ ਤਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਲੋਕਾਂ ਦੇ ਦਿਲ ਜਾਨ 'ਚ ਵਸਿਆ ਹੋਇਆ ਹੈ।
ਬਿਲਕੁਲ,
ਹਰ ਵਾਰੀ ਨਹੀਂ ਕਿ ਕੇਂਦਰ ਜੋ ਚਾਹੇਗਾ ਕੇਂਦਰ ਦੀ ਪਰਿਭਾਸ਼ਾ ਹੀ ਅੰਕਿਤ ਹੋਏਗੀ, ਲੋਕ ਵੀ ਆਪਣੀ ਪਰਿਭਾਸ਼ਾ ਅੰਕਿਤ ਕਰਨੀ ਜਾਣਦੇ ਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਇਹੀ ਕਰਕੇ ਦਿਖਾਇਆ। ਹੁਣ ਰੋਕ ਲੱਗ ਗਈ ਹੈ, ਵਾਪਸ ਲਿਆ ਨਹੀਂ ਗਿਆ ਨੋਟੀਫਿਕੇਸ਼ਨ, ਤਾਂ ਹੁਣ ਹੋਰ ਕੋਈ ਦਿਨਾਂ ਨੂੰ ਜਾਣੀ 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਵੱਡਾ ਇਕੱਠ ਹੋ ਰਿਹਾ, ਜਿਹਦੇ ਕਿਸਾਨ ਜਥੇਬੰਦੀਆਂ ਆ ਰਹੀਆਂ, ਜਿਹਦੇ ਰਾਜਸੀ ਧਿਰਾਂ ਆ ਰਹੀਆਂ, ਜਿਹਦੇ ਵਿਦਿਆਰਥੀ ਸ਼ਾਮਲ ਹੋ ਰਹੇ ਆ। ਉਹ ਦਿਨ ਹੋਕਾ ਦਿੱਤਾ ਜਾਏਗਾ ਕਿ ਸਿੰਡੀਕੇਟ ਤੇ ਸੈਨੇਟ ਜਦ ਤੱਕ ਜਿਹੜਾ ਹੈਗਾ ਇਹਦੇ ਬਾਰੇ ਜੋ ਨੋਟੀਫਿਕੇਸ਼ਨ ਵਾਪਸ ਨਹੀਂ ਲਿਆ ਜਾਏਗਾ, ਸੰਘਰਸ਼ ਨਹੀਂ ਰੁਕੇਗਾ। ਆਪਾਂ ਬੀਇੰਗ ਏ ਜਰਨਲਿਸਟ ਇਹ ਕਹਿ ਸਕਦੇ ਹਾਂ ਕਿ ਸੰਘਰਸ਼ ਆਉਣ ਵਾਲੇ ਦਿਨਾਂ 'ਚ ਭਖੇਗਾ। ਕੇਂਦਰ ਨੂੰ ਯੂ ਟਰਨ ਲੈਣਾ ਹੀ ਪਏਗਾ, ਚਾਹੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਲਾਗੂ ਨਹੀਂ ਕਰਾਂਗੇ, ਪਰ ਜਦ ਤੱਕ ਮੁਕੰਮਲ ਤੌਰ ਤੇ ਇਹ ਨੋਟੀਫਿਕੇਸ਼ਨ ਵਾਪਸ ਨਹੀਂ ਲਿਆ ਜਾਂਦਾ ਤਦ ਤੱਕ ਸੰਘਰਸ਼ ਰੁਕੇਗਾ ਨਹੀਂ। ਔਰ ਆਉਣ ਵਾਲੇ ਦਿਨਾਂ 'ਚ 10 ਨਵੰਬਰ ਨੂੰ ਲਾਹੌਰ, ਚੰਡੀਗੜ੍ਹ, ਪੰਜਾਬ ਦੀ ਰਾਜਧਾਨੀ 'ਚ ਸੰਘਰਸ਼ ਦਾ ਨਵਾਂ ਬਿਗਲ ਵੱਜੇਗਾ। ਇਹ ਉਹੀ ਬਿਗਲ ਹੈ ਜਿਹਦਾ ਇੱਕ ਰੂਪ ਆਪਾਂ ਦਿੱਲੀ ਦੇ ਬਰੂਹਾਂ ਤੇ ਦੇਖਿਆ। ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਕਿ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਸਿੱਖ ਸੰਗਤ ਹੈ ਜਿਹੜੀ, ਇੱਕ ਜਥਾ ਹੈ, ਉਹ ਪਹੁੰਚਿਆ ਪਾਕਿਸਤਾਨ, ਨਨਕਾਣਾ ਸਾਹਿਬ ਗੁਰੂ ਘਰ ਦੇ ਦਰਸ਼ਨ ਕੀਤੇ, ਹੋਰ ਵੱਖ-ਵੱਖ ਥਾਵਾਂ ਦੇ। ਤਾਂ ਇਸ ਸਮੇਂ ਇਸ ਜਥੇ ਦੇ ਵਿੱਚ ਜਿਹੜੇ ਜਥੇਦਾਰ ਸਾਹਿਬ ਨੇ ਉਹ ਮੌਜੂਦ ਸੀਗੇ, ਕੁਲਦੀਪ ਸਿੰਘ ਗੜਗੱਜ ਉਹ ਪਹੁੰਚੇ ਸੀ, ਉਹਨਾਂ ਨੇ ਉੱਥੋਂ ਸੰਬੋਧਨ ਕੀਤਾ। ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੇ ਅਮਨ ਅਮਾਨ ਦੀ ਸ਼ਾਂਤੀ ਦੀ ਗੱਲ ਕੀਤੀ। ਉਹ ਕਹਿੰਦੇ ਅਸੀਂ ਚਾਹੁੰਦੇ ਹਾਂ ਕਿ ਦੋਵਾਂ ਦੇਸ਼ਾਂ ਦੇ ਵਿਚਕਾਰ ਅਮਨ ਅਮਾਨ ਦੀ ਸਥਿਤੀ ਬਣੀ ਰਹੇ। ਕਿਵੇਂ ਦੇਖਦੇ ਹੋ ਜਥੇਦਾਰ ਸਾਹਿਬ ਦਾ ਦੂਸਰੀ ਕੰਟਰੀ ਦੇ ਵਿੱਚ, ਉਹ ਵੀ ਪਾਕਿਸਤਾਨ ਦੇ ਵਿੱਚ ਜਾ ਕੇ ਇਸ ਤਰ੍ਹਾਂ ਦਾ ਬਿਆਨ ਦੇਣਾ?
ਭਰਾ, ਬਹੁਤ ਅਹਿਮ ਸਵਾਲ ਹੈ, ਇੰਨਾ ਅਹਿਮ ਸਵਾਲ ਹੈ ਕਿ ਸ਼ਾਇਦ ਮੀਡੀਆ ਨੇ ਇਸ ਮੁੱਦੇ ਦਾ ਅੰਦਾਜ਼ਾ ਹੀ ਨਹੀਂ ਲਗਾਇਆ ਹੋਵੇਗਾ। ਸੋ ਇਸ ਕਰਕੇ ਮੈਂ ਕਹਿ ਰਿਹਾ, ਦਰਸ਼ਕ ਵੀ ਸੁਣ ਰਹੇ ਹੈ, ਕਿਸੇ ਮੀਡੀਆ 'ਚ ਇਸ ਤਰ੍ਹਾਂ ਚਰਚਾ ਨਹੀਂ ਹੋਈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦਾ ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ ਪਾਕਿਸਤਾਨ ਜਾਣਾ ਆਪਣੇ ਆਪ 'ਚ ਇੱਕ ਬਹੁਤ ਵੱਡਾ ਮੁੱਦਾ ਹੈ। ਕਿਉਂ? ਇਸ ਕਰਕੇ ਉਹੀ ਨਨਕਾਣਾ ਸਾਹਿਬ ਦਾ ਜਥਾ ਹੈ ਜਿਸ ਨੂੰ ਜਾਣ ਤੋਂ ਕੇਂਦਰ ਵੱਲੋਂ ਰੋਕਿਆ ਗਿਆ।
ਬਿਲਕੁਲ।
ਅਮਨ ਤੇ ਕਾਨੂੰਨ ਦੀ ਗੱਲ ਕੀਤੀ ਗਈ ਕਿ ਉਧਰ ਜਿਹੜਾ ਉਹਨਾਂ ਦੀ ਜਾਨ ਨੂੰ ਖਤਰਾ ਜੇ ਜਾਣਗੇ ਕੁਝ ਵੀ ਹੋ ਸਕਦਾ ਹੈ। ਜਾਣੀ ਸਿੱਖ ਧਰਮ ਨੇ, ਸਿੱਖ ਸੰਸਥਾਵਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਮੈਂ ਕਹਿਣਾ ਕਿ ਮਾਨਵਤਾ ਦਾ ਇਸ ਤੋਂ ਵੱਡਾ ਸੁਨੇਹਾ ਕੀ ਹੋ ਸਕਦਾ ਹੈ? ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਹੀ ਭੇਜਤਾ ਕਿ ਤੁਸੀਂ ਗੱਲ ਕਰਦੇ ਹੋ ਨਾ ਕਿ ਅਮਨ ਕਾਨੂੰਨ ਲਈ ਖਤਰਾ ਹੋਤਾ, ਉੱਥੇ ਜਾਣਾ ਕੁਝ ਵੀ ਗੜਬੜ ਹੋ ਸਕਦੀ ਹੈ। ਹੁਣ ਅਕਾਲ ਤਖਤ ਦਾ ਜਥੇਦਾਰ, ਇਸ ਤੋਂ ਵੱਡੀ ਤਾਂ ਕੋਈ ਸਿੱਖਾਂ ਕੋਲੇ ਮੌਜੂਦਾ ਸ਼ਕਤੀ, ਜੇ ਆਪਾਂ ਪ੍ਰਬੰਧ ਦੀ ਗੱਲ ਕਰਦੇ ਹਾਂ, ਕੋਈ ਹੋ ਨਹੀਂ ਸਕਦੀ। ਅਕਾਲ ਤਖਤ ਦੇ ਜਥੇਦਾਰ ਦਾ ਜਾਣਾ ਆਪਣੇ ਆਪ 'ਚ ਹੀ ਵੱਡੀ ਗੱਲ ਹੈ ਕਿ ਤੁਸੀਂ ਕਹਿੰਦੇ ਸੀ ਖਤਰਾ ਹੈ, ਅਸੀਂ ਤਾਂ ਆਪਣੇ ਸਿੰਘ ਸਾਹਿਬਾਨ ਨੂੰ ਉੱਥੇ ਭੇਜਤਾ।
ਬਿਲਕੁਲ।
ਸੋ ਬਹੁਤ ਵੱਡਾ ਸੁਨੇਹਾ ਹੈ ਕਿ ਸਿੱਖ ਭਾਈਚਾਰੇ ਨੂੰ ਨਾ ਕਿਸੇ ਦੂਜੇ ਦੇਸ਼ 'ਚ ਜਾ ਕੇ ਇਦਾਂ ਦੀ ਥ੍ਰੈਟ ਹੈ ਤੇ ਨਾ ਹੀ ਕਿਸੇ ਦੀ ਥ੍ਰੈਟ ਦੇਣ ਦੀ ਹਿੰਮਤ ਹੋ ਸਕਦੀ ਹੈ। ਜਥੇਦਾਰ ਗੜਗੱਜ ਨੇ ਜਿੱਥੇ ਜਾ ਕੇ ਮਾਨਵਤਾ ਦਾ, ਭਾਈਚਾਰਕ ਸਾਂਝ ਦਾ ਆਪਣੇ ਆਪ 'ਚ ਸੁਨੇਹਾ ਦਿੱਤਾ ਹੈ, ਆਪਣੇ ਆਪ 'ਚ ਮੈਂ ਕਹਿੰਦਾ ਸਿੱਖ ਭਾਈਚਾਰੇ ਨੇ ਵੀ ਇੱਕ ਵੱਡਾ ਮੈਸੇਜ ਦੁਨੀਆ ਭਰ 'ਚ, ਦੁਨੀਆ ਨੇ ਉਸ ਤਰ੍ਹਾਂ ਨੋਟਿਸ ਨਹੀਂ ਲਿਆ ਜਿਵੇਂ ਲੈਣਾ ਚਾਹੀਦਾ ਹੈ। ਜਿਸ ਕਦਰ ਪਾਕਿਸਤਾਨ ਦੇ ਵਿੱਚ ਔਰ ਹਿੰਦੁਸਤਾਨ ਦੇ ਵਿੱਚ ਟਕਰਾਅ ਵਾਲੀ ਸਥਿਤੀ ਬਣੀ, ਯੁੱਧ ਵਾਲੀ ਸਥਿਤੀ ਬਣੀ, ਪਿਛਲੇ ਦਿਨਾਂ ਯੁੱਧ ਲੱਗਿਆ ਵੀ, ਹੁਣ ਵੀ ਪਾਕਿਸਤਾਨ 'ਚ ਭਾਰਤ ਦੇ ਖਿਲਾਫ ਬਹੁਤ ਸਾਰੀਆਂ ਗੂੰਦਾਂ ਗੁੰਦੀਆਂ ਜਾਂਦੀਆਂ। ਪਰ ਜਿੱਥੋਂ ਤੱਕ ਮਾਨਵਤਾ ਦਾ ਸੰਬੰਧ ਹੈ, ਸਿੱਖਾਂ ਦੇ ਧਰਮ ਦਾ ਸੰਬੰਧ ਹੈ, ਨਨਕਾਣਾ ਸਾਹਿਬ ਦਾ ਸੰਬੰਧ ਹੈ, ਪਵਿੱਤਰ ਸਥਾਨਾਂ ਦਾ ਸੰਬੰਧ ਹੈ, ਇਹਨਾਂ ਸਥਾਨਾਂ ਨੂੰ ਆਜ਼ਾਦ ਕਰਾਉਣ ਲਈ ਤਾਂ ਸਿੱਖਾਂ ਨੇ ਬੇਹੱਦ ਕੁਰਬਾਨੀਆਂ ਦਿੱਤੀਆਂ।
ਜੀ ਬਿਲਕੁਲ।
ਸੋ ਦਰਸ਼ਨਾਂ ਲਈ ਜੇ ਨਨਕਾਣਾ ਸਾਹਿਬ ਜਾਣਾ ਹੋਵੇ, ਕਿ ਉਹ ਜਾਣ ਤੋਂ ਡਰਨਗੇ ਜਾਂ ਝਿਜਕਣਗੇ? ਸਿੱਖ ਭਾਈਚਾਰੇ ਨੇ ਸੁਨੇਹਾ ਦਿੱਤਾ ਕਿ ਅਸੀਂ ਆਪਣਾ ਜਥੇਦਾਰ ਦੀ ਅਗਵਾਈ 'ਚ ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ ਜਾ ਰਹੇ ਹਾਂ ਔਰ ਸਾਨੂੰ ਕੋਈ ਖਤਰਾ ਨਹੀਂ, ਕਿਉਂਕਿ ਅਸੀਂ ਉੱਥੇ ਮਾਨਵਤਾ ਦਾ ਸੁਨੇਹਾ ਦੇਣਾ।
ਹੂੰ
ਉਹੀ ਸੁਨੇਹਾ ਜਾ ਕੇ ਜਥੇਦਾਰ ਗੜਗੱਜ ਨੇ ਉੱਥੇ ਮਾਨਵਤਾ ਦੀ ਗੱਲ ਕੀਤੀ ਹੈ। ਉਹਨਾਂ ਨੇ ਇਹੀ ਕਿਹਾ, ਚਾਹੇ ਮੁਸਲਮ ਭਾਈਚਾਰਾ ਹੋਵੇ, ਸਿੱਖ ਭਾਈਚਾਰਾ ਹੋਵੇ, ਕੋਈ ਹੋਰ ਭਾਈਚਾਰਾ ਹੋਵੇ, ਦੁਨੀਆ 'ਚ ਸਾਰੇ ਧਰਮ ਜਿਹੜਾ ਆਪਸੀ ਪ੍ਰੇਮ ਤੇ ਸਾਂਝ ਦਾ ਸੁਨੇਹਾ ਦਿੰਦੇ ਆ।
ਜੀ
ਮੈਂ ਕਹਾਂਗਾ ਕਿ ਜਿਹੜੀਆਂ ਦੋਨਾਂ ਮੁਲਕਾਂ ਦੀਆਂ ਸਰਕਾਰਾਂ, ਪਾਕਿਸਤਾਨ ਤੇ ਭਾਰਤ, ਬੜੇ ਕੂਟਨੀਤਿਕ ਸੰਬੰਧਾਂ ਦੀ ਗੱਲ ਕਰਦੇ ਆ, ਅਮਰੀਕਾ ਵਰਗਾ ਮਾਮਲੇ ਦਖਲ ਦੇਣ ਦੀ ਗੱਲ ਕਰਦੇ ਆ, ਸਿੱਖ ਭਾਈਚਾਰੇ ਨੇ, ਅਕਾਲ ਸਾਹਿਬ ਦੇ ਜਥੇਦਾਰ ਨੇ ਉੱਥੇ ਜਾ ਕੇ ਉਹ ਤੋਂ ਵੱਡਾ ਸੁਨੇਹਾ ਦਿੱਤਾ ਕਿ ਦੁਨੀਆ ਭਰ ਦੀਆਂ ਤਾਕਤਾਂ ਜਿਹੜੀ ਸਾਂਝ ਦੀ ਤੇ ਏਕਤਾ ਦੀ ਗੱਲ ਕਰਦੇ ਆ, ਲਓ ਅਸੀਂ ਸਾਂਝ ਦਾ ਸੁਨੇਹਾ ਪਾਕਿਸਤਾਨ ਦੀ ਧਰਤੀ ਤੇ ਜਾ ਕੇ ਦਿੱਤਾ ਹੈ।
ਹੂੰ ਜੀ
ਔਰ ਜਥੇਦਾਰ ਗੜਗੱਜ ਨੇ ਕਿਹਾ ਇਹ ਗੱਲ ਕਿ ਮੈਂ ਇਸ ਧਰਤੀ ਤੇ ਖੜਾ ਹੋ ਕੇ ਸੁਨੇਹਾ ਦੇ ਰਿਹਾ ਕਿ ਅਮਨ ਕਾਨੂੰਨ ਹੀ ਦੋਨਾਂ ਮੁਲਕਾਂ ਜਿਹੜੀ ਭਾਈਚਾਰਕ ਸਾਂਝ ਹੈ, ਉਹੀ ਸਭ ਤੋਂ ਵੱਡਾ ਸੁਨੇਹਾ ਹੈ।
ਬਿਲਕੁਲ।
ਇਹ ਤੋਂ ਵੱਡਾ ਸੁਨੇਹਾ ਕੀ ਹੋ ਸਕਦਾ ਕਿ ਨਨਕਾਣਾ ਸਾਹਿਬ ਜਾ ਕੇ ਜਥੇਦਾਰ ਗੜਗੱਜ ਵੱਲੋਂ ਇਸ ਮੁੱਦੇ ਤੇ ਮਾਨਵਤਾ ਦਾ ਸੁਨੇਹਾ ਦਿੱਤਾ ਗਿਆ ਹੋਵੇ।
ਜੀ ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਕਿ ਪੰਜਾਬ ਦੇ ਭਾਜਪਾ ਦੇ ਜਿਹੜੇ ਬੁਲਾਰੇ ਨੇ ਉਹ ਉਚੇਚੇ ਤੌਰ ਤੇ ਦਿੱਲੀ ਪਹੁੰਚੇ ਨੇ ਤੇ ਨਾਲ ਲੈ ਕੇ ਗਏ ਨੇ ਇੱਕ ਪੱਤਰ। ਉਹ ਪੱਤਰ ਸੌਂਪਿਆ ਗਿਆ ਦਿੱਲੀ ਦੇ ਮੁੱਖ ਮੰਤਰੀ ਨੇ ਜੋ ਰੇਖਾ ਗੁਪਤਾ ਉਹਨਾਂ ਨੂੰ। ਉਸ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਜਿਹੜਾ ਚਾਂਦਨੀ ਚੌਂਕ ਹੈ, ਇੱਕ ਤਾਂ ਉਹਦਾ ਨਾਮ ਬਦਲ ਦਿੱਤਾ ਜਾਵੇ, ਉਸ ਦਾ ਨਾਮ ਹੈ ਜਿਹੜਾ ਉਹ ਸੀਸ਼ਗੰਜ ਜਿਹੜਾ ਚੌਂਕ ਰੱਖਿਆ ਜਾਵੇ, ਤੇ ਨਾਲ ਨਾਲ ਜਿਹੜੇ ਆਸੇ-ਪਾਸੇ ਦੇ ਮੈਟਰੋ ਸਟੇਸ਼ਨ ਨੇ, ਕਹਿੰਦੇ ਉਹਨਾਂ ਦਾ ਨਾਮ ਬਦਲ ਕੇ ਵੀ ਸ਼ਹੀਦਾਂ ਦੇ ਨਾਮ ਤੇ ਰੱਖਿਆ ਜਾਵੇ। ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ? ਕਿਉਂਕਿ ਭਾਜਪਾ ਦੇ ਬੁਲਾਰੇ ਗਏ ਨੇ, ਭਾਜਪਾ ਦੀ ਸਰਕਾਰ ਹੈ, ਅੱਗੇ ਕੇਂਦਰ 'ਚ ਵੀ ਭਾਜਪਾ ਦੀ ਸਰਕਾਰ ਹੈ, ਸੋ ਚਾਹਣ ਤਾਂ ਬੜੀ ਈਜ਼ੀਲੀ ਹੋ ਸਕਦਾ ਇਹ।
ਬਿਲਕੁਲ, ਬਹੁਤ ਹੀ ਇੱਕ ਅਹਿਮ ਫੈਸਲਾ ਭਾਜਪਾ ਦੇ ਬੁਲਾਰਿਆਂ ਨੇ ਲਿਆ। ਖਾਸ ਤੌਰ ਤੇ ਮੈਂ ਦੇਖ ਰਿਹਾ ਸੀ ਪ੍ਰਿਤਪਾਲ ਸਿੰਘ ਬਲੀਏਵਾਲਾ, ਉਹ ਸੀਨੀਅਰ ਸਪੋਕਸਪਰਸਨ ਹੈਗੇ ਆ। ਬਲੀਆਵਾਲਾ ਨੇ ਕੁਝ ਦਿਨ ਪਹਿਲਾਂ ਇਹ ਬਿਆਨ ਜਾਰੀ ਕੀਤਾ ਸੀ ਕਿ ਅਸੀਂ ਦਿੱਲੀ ਜਾਵਾਂਗੇ ਔਰ ਦਿੱਲੀ ਜਾ ਕੇ ਦਿੱਲੀ ਦੀ ਜਿਹੜੀ ਮੁੱਖ ਮੰਤਰੀ ਹੈ ਰੇਖਾ ਗੁਪਤਾ, ਉਹਦੇ ਨਾਲ ਮੁਲਾਕਾਤ ਕਰਾਂਗੇ।
ਹੂੰ ਜੀ
ਜਿੱਦਾਂ ਤੁਸੀਂ ਨਾਂ ਤਬਦੀਲੀ ਦੀ ਗੱਲ ਕਰਦੇ ਹਾਂ ਕਿ ਚਾਂਦਨੀ ਚੌਕ ਦਾ ਨਾਂ ਸੀਸਗੰਜ ਦੇ ਵਿੱਚ ਤਬਦੀਲ ਕੀਤਾ ਜਾਏ, ਇੱਕ ਬੜਾ ਵੱਡਾ ਫੈਸਲਾ ਹੋਏਗਾ। ਮੈਂ ਕਹਿੰਦਾ ਕਿ ਆਪਾਂ 350 ਸਾਲਾ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਦਿਹਾੜੇ ਦਾ ਹਰ ਰੋਜ਼ ਜ਼ਿਕਰ ਕਰਦੇ ਹਾਂ। ਕੌਮੀ ਪੱਧਰ ਤੇ, ਸੂਬਿਆਂ ਦੇ ਵਿੱਚ, ਦੁਨੀਆ ਭਰ 'ਚ ਉਹ ਦਿਹਾੜਾ ਮਨਾਇਆ ਜਾ ਰਿਹਾ ਔਰ ਭਾਈਚਾਰਾ, ਚਾਹੇ ਪੰਜਾਬੀ ਹੈ ਸਿੱਖ ਭਾਈਚਾਰਾ, ਸਮਰਪਿਤ ਹੋ ਰਿਹਾ ਉਸ ਦਿਨ ਨੂੰ।
ਹੂੰ
ਜੋ ਉਸ ਮੌਕੇ ਦੇ ਉੱਤੇ ਦਿੱਲੀ ਦੀ ਜਿਹੜੀ ਸਰਕਾਰ ਹੈਗੀ ਹੈ, ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਉੱਥੋਂ ਦੇ ਚਾਹੇ ਰੇਲਵੇ ਸਟੇਸ਼ਨ ਦੀ ਗੱਲ ਹੈ, ਚਾਹੇ ਉੱਥੋਂ ਦੇ ਨਗਰ ਦੀ ਗੱਲ ਹੈ, ਸਥਾਨਾਂ ਦੀ ਗੱਲ ਹੈ, ਜੇ ਉਹਦੇ ਮੁਤਾਬਕ ਤਬਦੀਲੀ ਕਰੇਗੀ, ਮੈਂ ਸਮਝਦਾ ਕਿ ਆਪਣੇ ਆਪ 'ਚ ਗੁਰੂ ਤੇਗ ਬਹਾਦਰ ਦੀ ਜਿਹੜੀ ਸ਼ਹਾਦਤ ਹੈ, ਕਿਉਂਕਿ ਸ਼ਹਾਦਤ ਹੀ ਉਹਨਾਂ ਨੇ ਦੇਸ਼ ਦੇ ਲਈ ਜਾ ਕੇ ਦਿੱਲੀ 'ਚ ਜਾ ਕੇ ਦਿੱਤੀ। ਸੋ ਦਿੱਲੀ ਦੀ ਸਰਕਾਰ ਨਹੀਂ ਉਹਨਾਂ ਦੇ ਯਾਦ ਦੇ ਵਿੱਚ ਕੋਈ ਵੱਡੇ ਉਪਰਾਲੇ ਕਰੇਗੀ ਤਾਂ ਹੋਰ ਕੌਣ ਕਰੇਗਾ? ਮੈਂ ਸਮਝਦਾ ਕਿ ਜਿੰਨੀ ਜਲਦੀ ਹੋ ਸਕਦਾ ਹੈ ਇਹਨੂੰ ਅਮਲ 'ਚ ਲਿਆਉਣਾ ਚਾਹੀਦਾ। ਖਾਸ ਤੌਰ ਤੇ 350 ਸਾਲਾ ਸ਼ਹਾਦਤ ਦਿਹਾੜੇ ਤੋਂ ਪਹਿਲਾਂ ਪਹਿਲਾਂ ਇਹ ਸੁਨੇਹਾ ਜਾਣਾ ਚਾਹੀਦਾ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਵੱਲੋਂ ਕਿ ਜਿਹੜੇ ਗੁਰੂ ਤੇਗ ਬਹਾਦਰ ਜੀ ਆ, ਉਹਨਾਂ ਨੇ ਇੱਥੇ ਆ ਕੇ ਸ਼ਹਾਦਤ ਦਿੱਤੀ ਸੀ, ਅਸੀਂ ਵੀ ਉਹਨਾਂ ਦੀ ਯਾਦ 'ਚ ਆਪਣੇ ਆਪ ਨੂੰ ਸਮਰਪਿਤ ਹਾਂ ਔਰ ਐਡੇ ਵੱਡੇ ਫੈਸਲੇ ਲੈ ਰਹੇ ਹਾਂ। ਅਗਰ ਰੇਖਾ ਗੁਪਤਾ ਫੈਸਲਾ ਲੈਣਗੇ ਤਾਂ ਸਿੱਖ ਭਾਈਚਾਰਾ ਵੀ ਹਮੇਸ਼ਾ ਲਈ ਇਸ ਫੈਸਲੇ ਨੂੰ ਯਾਦ ਰੱਖੇਗਾ ਔਰ ਇਹ ਵੀ ਇੱਕ ਤਰ੍ਹਾਂ ਦਾ ਸ਼ਲਾਘਾ ਵਾਲਾ ਵੱਡਾ ਇੱਕ ਫੈਸਲਾ ਹੋਏਗਾ ਜੇ ਲਿਆ ਜਾਂਦਾ ਦਿੱਲੀ ਸਰਕਾਰ ਵੱਲੋਂ। ਜੀ।
ਜੀ ਬਿਲਕੁਲ। ਸੋ ਸਾਹਿਬ, ਅੱਗੇ ਗੱਲ ਕਰਾਂਗੇ ਸੀਐਮ ਯੋਗੀ ਆਦਿੱਤਿਆਨਾਥ ਉਹਨਾਂ ਦੀ। ਉਹਨਾਂ ਦਾ ਜਿਹੜਾ ਇੱਕ ਬਿਆਨ ਹੈ ਉਹ ਬਹੁਤ ਮਹੱਤਵਪੂਰਨ ਹੈ। ਮਹੱਤਵਪੂਰਨ ਇਸ ਕਰਕੇ ਕਿਉਂਕਿ ਉਹਨਾਂ ਨੇ ਜਿਹੜਾ ਉਹ ਬਿਆਨ ਹੈ ਉਹ ਸਿੱਖ ਧਰਮ ਦੇ ਨਾਲ ਸੰਬੰਧਿਤ ਦਿੱਤਾ ਹੈ। ਉਹ ਕਹਿੰਦੇ ਕਿ ਸਿੱਖ ਧਰਮ ਦੇ ਵਿੱਚ ਖਾਸ ਕਰਕੇ ਪੰਜਾਬ ਦਾ ਨਾਮ ਲਿਆ ਉਹਨਾਂ ਨੇ, ਕਹਿੰਦੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਸਿੱਖ ਧਰਮ ਦੇ ਵਿੱਚ ਪਰਿਵਰਤਨ ਹੈ ਜਿਹੜਾ ਉਹ ਹੋ ਰਿਹਾ, ਸਿੱਖ ਧਰਮ ਦੇ ਜਿਹੜੇ ਲੋਕ ਨੇ ਉਹ ਹੋਰਾਂ ਧਰਮਾਂ ਦੇ ਵਿੱਚ ਜਾ ਰਹੇ ਨੇ। ਨਾਲ ਉਹਨਾਂ ਨੇ ਜ਼ਿਕਰ ਇਹ ਵੀ ਕੀਤਾ, ਕਹਿੰਦੇ ਜਦੋਂ ਛੋਟੇ ਹੁੰਦੇ ਸੀ ਅਸੀਂ ਤਾਂ ਉਦੋਂ ਪੰਜਾਬੀਆਂ ਨੂੰ ਸਿੱਖ ਧਰਮ ਦੇ ਨਾਲ ਸੰਬੰਧਿਤ ਜੋ ਲੋਕ ਨੇ ਉਹਨਾਂ ਨੂੰ ਹੋਰ ਤਰੀਕੇ ਨਾਲ ਦੇਖਿਆ ਜਾਂਦਾ ਸੀ ਕਿ ਇਹ ਬੜੇ ਬਹਾਦਰ ਨੇ, ਹਰ ਜਿਹੜੀ ਮੁਸ਼ਕਲ ਘੜੀ ਆ ਲੜਦੇ ਨੇ, ਪਰ ਫਿਲਹਾਲ ਕਹਿੰਦੇ ਸਿਚੁਏਸ਼ਨ ਇਹੋ ਜਿਹੀ ਹੋ ਗਈ ਹੈ ਕਿ ਉਹ ਖੁਦ ਹੀ ਆਪਣਾ ਧਰਮ ਬਦਲ ਰਹੇ ਨੇ। ਸੋ ਉਹਨਾਂ ਨੇ ਇੱਕ ਸੁਨੇਹਾ ਦਿੱਤਾ, ਉਹ ਕਹਿੰਦੇ ਕਿ ਸੰਸਥਾਵਾਂ ਤੇ ਸੰਗਠਨਾਂ ਨੂੰ ਮਜ਼ਬੂਤ ਹੋ ਕੇ ਕੰਮ ਕਰਨਾ ਚਾਹੀਦਾ ਇਹਦੇ ਲਈ। ਕਿਵੇਂ ਦੇਖਦੇ ਹੋ ਇੱਕ ਹੋਰ ਸਟੇਟ ਦਾ ਸੀਐਮ ਪੰਜਾਬ ਦੇ ਬਾਰੇ ਇਸ ਤਰ੍ਹਾਂ ਦਾ ਬਿਆਨ ਦੇ ਰਿਹਾ ਜਾਂ ਸਿੱਖ ਧਰਮ ਬਾਰੇ?
ਬਿਲਕੁਲ ਬਿਲਕੁਲ, ਜਿਹੜਾ ਮੈਂ ਕਹਿਣਾ ਕਿ ਯੂਪੀ ਦੇ ਮੁੱਖ ਮੰਤਰੀ ਯੋਗੀ ਵੱਲੋਂ ਬਿਆਨ ਦੇਣਾ ਆਪਣੇ ਆਪ 'ਚ ਅਹਿਮ ਬਿਆਨ ਹੈ। ਇਸ ਕਰਕੇ ਵੀ ਹੈ ਕਿਉਂਕਿ ਯੋਗੀ ਇਕੱਲੇ ਯੂਪੀ ਦੇ ਮੁੱਖ ਮੰਤਰੀ ਨਹੀਂ, ਜੇ ਆਪਾਂ ਭਾਜਪਾ ਦੀ ਗੱਲ ਕਰ ਲਈਏ ਜਿਹੜੀ ਕੌਮੀ ਪੱਧਰ ਤੇ ਸੱਤਾ 'ਚ ਬੈਠੀ ਧਿਰ ਹੈ, ਉਹਦੇ 'ਚ ਵੱਡੇ ਚੋਟੀ ਦੇ ਕੱਦਾਵਰ ਆਗੂ ਹੈ। ਸੋ ਯੋਗੀ ਜੀ ਦਾ ਕਹਿਣਾ ਧਰਮ ਪ੍ਰਤੀ ਚਿੰਤਤ ਹੋਣਾ, ਤਬਦੀਲੀ ਦੀ ਗੱਲ ਉਹਨਾਂ ਨੇ ਕੀਤੀ ਹੈ ਕਿ ਦੂਜਿਆਂ ਧਰਮਾਂ ਜਾ ਰਹੇ ਆ। ਇਹ ਮਾਮਲੇ ਮੌਕੇ ਬੇ ਮੌਕੇ ਪਹਿਲਾਂ ਵੀ ਉੱਠਦੇ ਰਹੇ ਔਰ ਕਿਹਾ ਜਾ ਰਿਹਾ ਕਿ ਕੁਝ ਜਿਹੜੇ ਹੈਗੇ ਆ ਇਸ ਭਾਈਚਾਰੇ 'ਚ ਲੋਕ ਦੂਜੇ ਧਰਮਾਂ 'ਚ ਜਾ ਰਹੇ ਆ। ਇਹ ਗੱਲ ਅਕਾਲ ਤਖਤ ਦੇ ਜਥੇਦਾਰ ਵੱਲੋਂ ਵੀ ਇਸ ਦਾ ਨੋਟਿਸ ਲਿਆ ਗਿਆ, ਸਿੱਖ ਸੰਸਥਾਵਾਂ ਵੱਲੋਂ ਪਹਿਲਾਂ ਹੀ ਜੋਗੀ ਦੇ ਬਿਆਨ ਤੋਂ ਪਹਿਲਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਉਦੋਂ ਵੀ ਇਹ ਮਾਮਲੇ ਉੱਠਦੇ ਰਹੇ ਔਰ ਇਸ ਮਾਮਲੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵੱਖ-ਵੱਖ ਸੰਸਥਾਵਾਂ ਉਹਨਾਂ ਵੱਲੋਂ ਸੀ ਕਿ ਕਿਸ ਕਦਰ ਜਿਹੜਾ ਹੈਗਾ ਇਹਨਾਂ ਭਾਈਚਾਰਿਆਂ ਨੂੰ ਨਾਲ ਜੋੜਨ ਦੀ ਲੋੜ ਹੈ ਜਾਂ ਸੁਨੇਹਾ ਜਦੋਂ ਹੀ ਸਿੱਖੀ ਦਾ ਮੈਸੇਜ ਸਹੀ ਢੰਗ ਨਾਲ ਜਾਏਗਾ, ਸਹੀ ਫੈਸਲੇ ਲਏ ਜਾਣਗੇ ਤਾਂ ਕਿਉਂ ਕੋਈ ਦੂਜੇ ਧਰਮ ਜਾਏਗਾ। ਹਾਲਾਂਕਿ ਆਪਾਂ ਇਹ ਗੱਲ ਕਹਿ ਸਕਦੇ ਹਾਂ ਕੋਈ ਇਸ ਤਰ੍ਹਾਂ ਦਾ ਵੱਡੀ ਪੱਧਰ ਤੇ ਇੱਦਾਂ ਦਾ ਗੱਲ ਨਹੀਂ ਹੈ ਕਿ ਕੋਈ ਬਹੁਤ ਵੱਡਾ ਜਿਹੜਾ ਹੜਤਾਲ ਮੱਚਿਆ ਹੋਇਆ ਜਾਂ ਹਾਹਾਕਾਰ ਮੱਚੀ ਵੀ ਹੈ ਕਿ ਇਸ ਢੰਗ ਨਾਲ ਸਿੱਖ ਭਾਈਚਾਰੇ ਦੇ ਲੋਕ ਛੱਡ ਕੇ ਜਾ ਰਹੇ। ਕੁਝ ਘਟਨਾਵਾਂ ਜ਼ਰੂਰ ਇੱਕਾ ਦੁੱਕਾ ਆਈਆਂ ਧਿਆਨ 'ਚ, ਉਹਦਾ ਨੋਟਿਸ ਵੀ ਲਿਆ ਗਿਆ। ਪਰ ਸਿੱਖ ਧਰਮ ਦੇ ਜੇ ਆਪਾਂ ਗੱਲ ਕਰਦੇ ਹਾਂ ਤੇ ਮਜ਼ਬੂਤੀ ਦੀ ਗੱਲ ਕਰਦੇ ਹਾਂ ਇੱਕ ਜੋਗੀ ਜੀ ਨੂੰ ਇਸ ਮਾਮਲੇ 'ਚ ਫੈਸਲਾ ਲੈਣਾ ਚਾਹੀਦਾ ਕਿ ਜਿਹੜੇ ਸਿੱਖਾਂ ਦੇ ਵੱਡੇ ਮਸਲੇ ਹੈ, ਜਿਹੜੇ ਕੇਂਦਰ ਨਾਲ ਜੁੜੇ ਹੋਏ ਹੈ, ਸਰਕਾਰਾਂ ਨਾਲ ਜੁੜੇ ਹੈ, ਜੇ ਕਿਤੇ ਜੋਗੀ ਜੀ ਉਹਨਾਂ ਬਾਰੇ ਫੈਸਲਾ ਕਰਵਾ ਦੇਣ ਤਾਂ ਪੂਰਾ ਸਿੱਖ ਭਾਈਚਾਰਾ ਬੜਾ ਧੰਨਵਾਦੀ ਹੋਏਗਾ ਔਰ ਇਹ ਮੈਸੇਜ ਆਏਗਾ ਕਿ ਸਿੱਖ ਧਰਮ ਤਾਂ ਇੰਨਾ ਮਜ਼ਬੂਤ ਹੈ, ਕਿਉਂ ਕਿਸੇ ਹੋਰ ਧਰਮ ਜਾਇਆ ਜਾਵੇ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੱਖਾਂ ਦਸਤਖਤ ਕਰਵਾ ਕੇ ਕੇਂਦਰ ਨੂੰ ਦੇਵੇ ਜੀ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਵੇ, ਇਹਨਾਂ ਨੇ ਤਾਂ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ ਔਰ ਉਹਨਾਂ ਦਾ ਕੋਈ ਜਾਤੀ ਕਿਸੇ ਨਾਲ ਕਲੇਸ਼ ਵੀ ਨਹੀਂ ਹੈ, ਕਿਉਂ ਨਹੀਂ?
ਜੀ
ਇਸੇ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਪਿਛਲੇ ਕਿੰਨੇ ਕਿੰਨੇ ਸਾਲਾਂ ਤੋਂ ਪੈਂਡਿੰਗ ਪਈਆਂ, ਕਿਉਂ ਨਹੀਂ ਐਸਜੀਪੀਸੀ ਦੀਆਂ ਆਮ ਚੋਣਾਂ ਹੋ ਰਹੀਆਂ?
ਹੂੰ
ਅਸੀਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਕਰਾਉਣੀਆਂ ਤਾਂ ਭੁੱਲਦੇ ਨਹੀਂ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਿਉਂ ਨਹੀਂ ਹੋ ਸਕਦੀਆਂ?
ਜੀ ਜੀ
ਇੱਦਾਂ ਦੇ ਦੋ ਤਿੰਨ ਵੱਡੇ ਫੈਸਲੇ ਹੈ। ਜੋਗੀ ਨੇ ਜਦੋਂ ਸਿੱਖ ਧਰਮ ਦੀ ਚਿੰਤਾ ਕੀਤੀ ਹੈ, ਵਾਜਬ ਕੀਤੀ ਹੈ, ਪਰ ਕਿਤੇ ਸਿੱਖ ਧਰਮ ਬਾਰੇ ਇੱਦਾਂ ਦੇ ਫੈਸਲੇ ਵੀ ਕਰਵਾ ਦੇਣ ਜਿਹਦੇ ਨਾਲ ਦੁਨੀਆ 'ਚ ਇੱਕ ਮੈਸੇਜ ਆਵੇ ਕਿ ਸਿੱਖ ਧਰਮ ਇੰਨਾ ਮਜ਼ਬੂਤ ਹੈ, ਇੰਨੀਆਂ ਸੰਸਥਾਵਾਂ ਮਜ਼ਬੂਤ ਹੈ ਕਿ ਕੇਂਦਰ ਨੂੰ ਵੀ ਉਹਨਾਂ ਦੀ ਗੱਲ ਮੰਨਣੀ ਪਈ, ਤਾਂ ਮੇਰਾ ਖਿਆਲ ਹੈ ਆਪਣੇ ਆਪ ਹੀ ਗੱਲ ਰੁਕ ਜੇਗੀ।
ਜੀ ਜੀ
ਕੇਵਲ ਬਿਆਨ ਦੇਣ ਦੇ ਨਾਲ ਬਹੁਤਾ ਫਰਕ ਨਹੀਂ ਪੈਂਦਾ। ਜੋਗੀ ਜੀ ਨੂੰ ਵੀ ਚਾਹੀਦਾ ਵੀ ਅਮਲੀ ਤੌਰ ਤੇ ਕੋਈ ਫੈਸਲਾ ਲੈ ਕੇ ਦਿਖਾਉਣ ਤਾਂ ਕਿ ਸਿੱਖ ਧਰਮ ਵਾਲੇ ਵੀ ਆਪਣਾ ਦਿਲ ਜਾਂ ਆਪਣਾ ਸਿਰ ਉੱਚਾ ਕਰਕੇ ਕਹਿ ਸਕਣ ਕਿ ਅਸੀਂ ਜਿਹੜੀਆਂ ਗੱਲਾਂ ਦਾ ਜ਼ਿਕਰ ਕਰਦੇ ਰਹੇ ਹਾਂ ਉਹ ਸਾਡੀਆਂ ਗੱਲਾਂ ਕੇਂਦਰ ਵੱਲੋਂ ਮੰਨੀਆਂ ਗਈਆਂ।
ਜੀ ਜੀ ਜੀ
ਸੋ ਅਮਲਾਂ ਨਾਲ ਨਿਬੇੜੇ ਹੁੰਦੇ ਆ, ਕੇਵਲ ਮੀਡੀਆ 'ਚ ਬੈਠ ਕੇ ਆਪਣੇ ਵਰਗੇ ਮਿੱਤਰਾਂ ਨੂੰ ਕਾਨਫਰੰਸਾਂ ਸੰਬੋਧਨ ਕਰਕੇ ਨਾ ਤਾਂ ਧਰਮ ਬਦਲਦੇ ਆ ਤੇ ਨਾ ਹੀ ਧਰਮ ਦੇ ਹੱਕ 'ਚ ਕੋਈ ਗੱਲ ਕਹਿਣ ਦੀ ਕੋਈ ਤੁਕ ਬਣਦੀ ਹੈ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਤਰਨਤਾਰਨ ਇਲੈਕਸ਼ਨ ਦਾ ਕਰ ਲੈਂਦੇ ਆ, ਪਰ ਤਰਨਤਾਰਨ ਇਲੈਕਸ਼ਨ ਤੋਂ ਪਹਿਲਾਂ ਜਿਸ ਤਰ੍ਹਾਂ ਦਾ ਬਿਆਨ congress ਦੇ ਪ੍ਰਧਾਨ rajawarring ਹੋਣਾ ਦੇ ਵੱਲੋਂ ਦਿੱਤਾ ਗਿਆ, ਉਹ ਇੱਕ ਤਰ੍ਹਾਂ ਦੇ ਨਾਲ ਕਹਿ ਲਓ ਕਿ ਵੱਡੀ ਚੁਣੌਤੀ ਬਣ ਗਿਆ ਇਸ ਸਮੇਂ congress ਦੇ ਲਈ। ਹਾਲਾਂਕਿ ਉਹਨਾਂ ਨੇ ਮਾਫੀ ਮੰਗ ਲਈ ਹੈ, ਪਰ ਬਾਵਜੂਦ ਇਸ ਦੇ ਵੱਡੇ ਪੱਧਰ ਦੇ ਉੱਪਰ ਵਿਰੋਧ ਉਹਨਾਂ ਦਾ ਕੀਤਾ ਜਾ ਰਿਹਾ। ਸੋ ਤਰਨਤਾਰਨ ਚੋਣਾਂ ਤੋਂ ਐਨ ਪਹਿਲਾਂ ਇਹੋ ਜਿਹਾ ਬਿਆਨ ਤੁਹਾਨੂੰ ਕੀ ਲੱਗਦਾ ਕਿ congress ਦੇ ਲਈ ਕਿਸ ਤਰ੍ਹਾਂ ਦਾ ਸਾਬਿਤ ਹੋ ਸਕਦਾ ਤਰਨਤਾਰਨ ਚੋਣ ਦੇ ਲਈ? ਤੇ ਉਧਰ ਦੂਜੇ ਪਾਸੇ akalidal ਦੇ ਪ੍ਰਧਾਨ ਨੇ sukhbirbadal, ਉਹ ਵੀ ਪੂਰੀ ਤਰ੍ਹਾਂ ਮੈਦਾਨ ਦੇ ਵਿੱਚ ਡਟ ਚੁੱਕੇ ਨੇ। ਸੋ ਕਿਵੇਂ ਦੇਖਦੇ ਹੋ ਤਰਨਤਾਰਨ ਚੋਣ ਤੋਂ ਪਹਿਲਾਂ ਇਹਨਾਂ ਸਥਿਤੀਆਂ ਨੂੰ?
ਬਿਲਕੁਲ, ਦੋ ਅਹਿਮ ਮੁੱਦੇ। ਇੱਕ ਤਾਂ ਦੇਖੋ congress ਦੇ ਪ੍ਰਧਾਨ rajawarring ਦੀ ਗੱਲ ਕੀਤੀ ਆਪਾਂ, ਪਹਿਲਾਂ ਉਹਨਾਂ ਦੀ ਗੱਲ ਕਰ ਲੈਂਦੇ ਹਾਂ। rajawarring ਨੇ ਜੋ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ, ਪੰਜਾਬ ਦੇ ਕੱਦਾਵਰ ਆਗੂ, ਲੰਬਾ ਸਮਾਂ ਦਹਾਕਿਆਂ ਤੱਕ ਉਹਨਾਂ ਨੇ ਪੰਜਾਬ ਤੋਂ ਅਗਵਾਈ ਕੀਤੀ, ਕੇਂਦਰ 'ਚ ਕੈਬਨਿਟ ਮੰਤਰੀ ਰਹੇ, ਇੱਕ ਜਾਣਿਆ ਪਛਾਣਿਆ ਚਿਹਰਾ, ਉਹਨਾਂ ਬਾਰੇ ਜਿਹੜੇ ਕਮੈਂਟਸ ਕੀਤੇ ਉਸ ਨੂੰ ਲੈ ਕੇ ਵਿਵਾਦ ਖੜਾ ਹੋਇਆ। ਉਸ ਵਿਵਾਦ ਬਾਰੇ ਤਾਂ ਹੁਣ rajawarring ਨੇ ਮਾਫੀ ਤਾਂ ਮੰਗੀ ਮੰਗੀ ਹੈ, ਪਰ ਇਹਦੇ ਨਾਲ ਹੀ ਜਿਹੜੇ congress ਦੀ ਕੱਦਾਵਰ ਲੀਡਰਸ਼ਿਪ ਹੈ, ਚਾਹੇ ਸੁਖਜਿੰਦਰ ਰੰਧਾਵਾ ਦੀ ਗੱਲ ਕਰ ਲਈਏ, ਤ੍ਰਿਪਤਇੰਦਰ ਬਾਜਵਾ ਦੀ ਗੱਲ ਕਰ ਲਈਏ, ਦੂਜੇ ਆਗੂਆਂ ਦੀ ਗੱਲ ਕਰ ਲਈਏ, ਉਹ ਸਾਰੇ ਆਗੂ rajawarring ਦੇ ਨਾਲ ਆ ਕੇ ਖੜੇ ਹੋ ਗਏ। ਉਹਨਾਂ ਨੇ ਕਹਿਣਾ ਹੈ ਕਿ ਵੀ ਇਹ ਬਿਆਨ ਬਾਰੇ ਭਾਜਪਾ ਜਾਂ ਕੋਈ ਵਿਰੋਧੀ ਧਿਰਾਂ ਵੱਲੋਂ ਜਾਣਬੁੱਝ ਕੇ ਤੋੜ ਮਰੋੜ ਕੇ ਉਹਨਾਂ ਦੇ ਬਿਆਨ ਨੂੰ ਦਿੱਤਾ ਗਿਆ। rajawarring ਨੇ ਇਸ ਤਰ੍ਹਾਂ ਦਾ ਬਿਆਨ ਨਹੀਂ ਦਿੱਤਾ। ਇੱਕ ਪੋਲਿਟਿਕਸ ਹੈ, ਪਰ ਜੋ ਵੀ ਪੋਲਿਟਿਕਸ ਹੈ, ਹੁਣ ਤਰਨਤਾਰਨ ਦੀ ਇਲੈਕਸ਼ਨ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਸ ਵੇਲੇ ਇਹ ਬਿਆਨ ਮਹਿੰਗਾ ਵੀ ਪੈ ਸਕਦਾ ਹੈ। ਤੋੜ ਮਰੋੜ ਕੇ ਦਿੱਤਾ ਜੋ ਵੀ ਬਿਆਨ ਆਇਆ, ਇੱਕ ਬਿਆਨ ਤਾਂ ਆਇਆ ਨਾ, ਉਸ ਬਿਆਨ ਤੋਂ ਹੀ ਅੱਗੇ ਗੱਲ ਚੱਲੀ ਹੈ। ਹੁਣ ਜੇ ਆਪਾਂ ਉਸ ਮਾਮਲੇ ਦੀ rajawarring ਦੀ ਗੱਲ ਕਰੀਏ ਤਾਂ ਉਹਨਾਂ ਨੇ ਇਹ ਬਿਆਨ ਦਿੰਦਿਆਂ ਗਿਆਨੀ ਜ਼ੈਲ ਸਿੰਘ ਬਾਰੇ ਵੀ ਕੋਈ ਟਿੱਪਣੀ ਕੀਤੀ। ਹੁਣ ਗਿਆਨੀ ਜ਼ੈਲ ਸਿੰਘ ਦੀ ਟਿੱਪਣੀ ਨੂੰ ਲੈ ਕੇ ਜਿਹੜੇ punjab Vidhan Sabha ਦੇ ਮੌਜੂਦਾ ਸਪੀਕਰ ਆ ਕਰਤਾਰ ਸਿੰਘ ਸੰਧਵਾਂ, ਉਹਨਾਂ ਨੇ ਕਹਿਤਾ ਜੀ ਗਿਆਨੀ ਜ਼ੈਲ ਸਿੰਘ ਦੇ ਬਾਰੇ ਚ ਉਹਨਾਂ ਦਾ ਨਿਰਾਦਰ ਕੀਤਾ ਗਿਆ, ਗਲਤ ਟਿੱਪਣੀ ਕੀਤੀ ਗਈ ਹੈ, ਮਾਫੀ ਮੰਗਣੀ ਚਾਹੀਦੀ ਹੈ ਕਹਿੰਦੇ rajawarring ਨੂੰ।
ਜੀ,
ਅਜੇ ਬੂਟਾ ਸਿੰਘ ਦੇ ਬਾਰੇ ਜਿਹੜਾ ਬਿਆਨ ਜਾਰੀ ਹੋਇਆ ਸੀ, ਉਸ ਬਿਆਨ ਤੋਂ ਤਾਂ rajawarring ਦਾ ਅਜੇ ਖਹਿੜਾ ਛੁੱਟਿਆ ਨਹੀਂ, ਤੇ ਹੁਣ ਜਿਹੜੇ ਸਾਬਕਾ ਰਾਸ਼ਟਰਪਤੀ ਹੈ ਗਿਆਨੀ ਜ਼ੈਲ ਸਿੰਘ, ਉਹਦੇ ਬਾਰੇ ਜਿਹੜੀ ਟਿੱਪਣੀ ਕੀਤੀ ਗਈ ਹੈ ਉਹਦੇ ਬਾਰੇ ਨਵਾਂ ਵਿਵਾਦ ਖੜਾ ਹੋ ਗਿਆ।
ਜੀ
ਹੁਣ ਹੋਰ ਕੋਈ ਨਹੀਂ ਸਗੋਂ punjab ਵਿਧਾਨ ਸਭਾ ਦੇ ਸਪੀਕਰ ਹੀ ਮੰਗ ਕਰ ਰਿਹਾ ਕਿ ਇਸ ਮਾਮਲੇ ਤੇ ਵੀ rajawarring ਨੂੰ ਮਾਫੀ ਮੰਗਣੀ ਚਾਹੀਦੀ ਹੈ। ਹੁਣ ਮਾਫੀ ਮੰਗਦੇ ਆ ਕਿ ਨਹੀਂ ਮੰਗਦੇ ਇਹ ਤਾਂ ਦੇਖਿਆ ਜਾਏਗਾ congress ਦਾ ਕੀ ਰਵੱਈਆ।
ਜੀ
ਪਰ ਇੱਕ ਗੱਲ ਜ਼ਰੂਰ ਹੈ, ਜੇ rajawarring ਇੱਦਾਂ ਦੀਆਂ ਟਿੱਪਣੀਆਂ ਕਰਦੇ ਰਹੇ ਤਾਂ ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਰਾਜਨੀਤੀ ਵੀ ਕਾਫੀ ਕਸੂਤੀ ਸਥਿਤੀ 'ਚ ਫਸ ਸਕਦੀ ਹੈ, ਕਿਉਂਕਿ ਅੱਗੇ punjab ਵਿਧਾਨ ਸਭਾ ਦੀਆਂ ਇਲੈਕਸ਼ਨਸ ਹੈ, ਆਪਾਂ ਅਕਸਰ ਹੀ ਜ਼ਿਕਰ ਕਰਦੇ ਰਹਿੰਦੇ ਹਾਂ। ਤਰਨਤਾਰਨ ਦੀ ਚੋਣ ਤਾਂ ਹੈ ਹੀ ਹੈ। ਹੁਣ ਤਰਨਤਾਰਨ ਦੀ ਚੋਣ ਬਾਰੇ ਵੀ ਆਪਾਂ ਜ਼ਰੂਰ ਗੱਲ ਕਰਨੀ ਚਾਹਾਂਗੇ।
ਬਿਲਕੁਲ।
ਸਾਰੀਆਂ ਧਿਰਾਂ, ਚਾਹੇ ਆਪ ਵਾਲੇ ਹੈ, congress ਵਾਲੇ ਹੈ, ਇਸ ਤਰੀਕੇ ਨਾਲ akalidal ਹੈ, ਭਾਜਪਾ ਹੈ, ਸਾਰਿਆਂ ਦੇ ਆਪਣੇ ਆਪਣੇ ਉਮੀਦਵਾਰ ਹੈ। ਇੱਦਾਂ ਜਿਹੜਾ ਭਾਈ ਅੰਮ੍ਰਿਤਪਾਲ, ਉਹਨਾਂ ਦਾ ਆਪਣਾ ਉਮੀਦਵਾਰ ਹੈ, ਉਹ ਵੀ ਪੂਰੀ ਟੱਕਰ ਦੇ ਰਹੇ ਆ। ਹੁਣ ਜਦੋਂ ਆਪਾਂ ਜ਼ਿਕਰ ਕੀਤਾ ਹੈ akalidal ਦੇ ਪ੍ਰਧਾਨ sukhbirbadal ਦਾ, ਤਾਂ sukhbirbadal ਹੁਣੀ ਕਹਿ ਰਿਹਾ ਕਿ ਦੇਖੋ ਜਿੰਨੇ ਮਰਜ਼ੀ ਕਹਿੰਦੇ akalidal ਬਣ ਜਾਣ, ਜਿੰਨੇ ਨਵੇਂ akalidal ਬਣ ਜਾਣ, ਸਾਰਿਆਂ ਨੂੰ ਲੋਕੀ ਰੱਦ ਕਰਨਗੇ। ਕਹਿੰਦੇ ਪਹਿਲਾਂ ਵੀ ਨਕਾਰੇ ਗਏ ਆ, ਹੁਣ ਵੀ ਨਕਾਰੇ ਜਾਣਗੇ।
ਜੀ ਜੀ
ਆਖਰ sukhbirbadal ਨੂੰ ਕਿਉਂ ਲੋੜ ਪਈ ਹੈ ਬਿਆਨ ਦੇਣ ਦੀ, ਜਾਂ ਕਿਉਂ ਉਹਨਾਂ ਨੇ ਇਸ ਕਰਕੇ ਦਲੇਰਾਂ ਨਾਲ ਬਿਆਨ ਦਿੱਤਾ? ਕਿਉਂਕਿ ਇੱਕ ਦਿਨ ਪਹਿਲਾਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਾਲਾਨਾ ਚੋਣਾਂ ਹੋਈਆਂ, ਉਹ ਸਾਲਾਨਾ ਚੋਣ 'ਚ ਜਿਸ ਕਦਰ akalidal ਦੇ ਉਮੀਦਵਾਰ ਨੂੰ ਵੱਡੇ ਬਹੁਮਤ ਨਾਲ ਜਿੱਤ ਹਾਸਲ ਹੋਈ ਹੈ, ਉਹ ਤੋਂ ਬਾਅਦ ਹੀ ਜਿਹੜਾ ਹੈਗਾ sukhbirbadal ਹੋਣੀ ਕਹਿ ਰਹੇ ਆ ਕਿ ਬਾਕੀ ਦੇ akalidal ਜਿਹੜੇ ਲੋਕਾਂ ਨੇ ਰੱਦ ਕਰਤੇ ਆ, ਸਾਡੇ ਹੀ akalidal ਹੈ ਕਹਿੰਦੇ ਜਿਹਦੀ ਅਗਵਾਈ ਪ੍ਰਵਾਨਿਤ ਹੋਏਗੀ। ਇੱਕ ਗੱਲ ਜ਼ਰੂਰ ਕਹਿ ਕੇ ਆਪਾਂ ਅੱਗੇ ਸਵਾਲ ਲੈ ਸਕਦੇ ਹਾਂ, ਬੇਸ਼ੱਕ sukhbirbadal ਨੇ ਗੱਲ ਕਹੀ ਹੈ, ਪਰ ਇਹਦੇ ਬਾਵਜੂਦ ਹੀ ਪੰਥਕ ਧਿਰਾਂ 'ਚ ਜਿਹੜੇ ਵਿਖੇੜੇ ਹੈ, ਜਿਹੜੇ ਵਖਰੇਵੇਂ ਹੈ, ਉਹ ਚੱਲਦਿਆਂ akalidal 'ਚ ਵਾਰ ਆ ਸਕੇਗਾ ਕਿ ਨਹੀਂ ਆ ਸਕੇਗਾ, ਇਹ ਤਰਨਤਾਰਨ ਦੀ ਚੋਣ ਤੋਂ ਬਾਅਦ ਹੀ ਫੌਰੀ ਤੌਰ ਤੇ ਸਪਸ਼ਟ ਹੋਏਗਾ।
ਜੀ ਜੀ
ਅੱਗੇ ਵੀ ਦੇਖਿਆ ਜਾਏਗਾ ਕਿ ਉਹਦਾ ਇੰਪੈਕਟ ਕੀ ਪੈ ਸਕਦਾ ਹੈ। ਜੀ।
ਬਿਲਕੁਲ। ਸੋ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਰ ਲੈਂਦੇ ਹਾਂ ਕਿ ਪਹਿਲੀ ਗੱਲ ਤਾਂ ਇਹ ਹੈ ਕਿ Centre for Research on Energy and Clean Air, ਇਹ ਇੱਕ ਅਦਾਰਾ ਹੈ ਕੇਂਦਰ ਦਾ, ਜਿਸ ਦੀ ਇੱਕ ਰਿਪੋਰਟ ਆਈ ਹੈ। ਉਹ ਰਿਪੋਰਟ ਇਹ ਕਹਿੰਦੀ ਹੈ ਕਿ ਦਿੱਲੀ ਦੇ ਵਿੱਚ ਪ੍ਰਦੂਸ਼ਣ ਦੇ ਲਈ ਕਿਸਾਨ ਕਿਸੇ ਵੀ ਤਰੀਕੇ ਦੇ ਨਾਲ ਜ਼ਿੰਮੇਵਾਰ ਨਹੀਂ ਹੈ। ਪਹਿਲਾਂ ਵੀ ਇਸ ਤਰ੍ਹਾਂ ਦੀਆਂ ਰਿਪੋਰਟਾਂ ਆ ਚੁੱਕੀਆਂ ਨੇ, ਸੋ ਇੱਕ ਹੋਰ ਪੁਸ਼ਟੀ ਹੋਈ ਹੈ। ਉਧਰ ਦੂਜੇ ਪਾਸੇ ਗੱਲ ਕਰੀਏ ਤਾਂ ਹੁਣ ਪੋਲਿਊਸ਼ਨ ਦੀ ਗੱਲ ਜਿਸ ਤਰ੍ਹਾਂ ਆਪਾਂ ਕਰ ਰਹੇ ਹਾਂ, ਤਾਂ ਪੋਲਿਊਸ਼ਨ ਫਿਲਹਾਲ ਥੋੜਾ ਘਟਿਆ ਹੈ ਕਿਉਂਕਿ ਬਾਰਿਸ਼ਾਂ ਹੋਈਆਂ ਨੇ ਪਿਛਲੇ ਦਿਨਾਂ ਦੇ ਵਿੱਚ, ਕਿਸੇ ਇਲਾਕੇ 'ਚ ਘੱਟ, ਕਿਸੇ 'ਚ ਜ਼ਿਆਦਾ ਪ੍ਰਦੂਸ਼ਣ ਦਾ ਫਰਕ ਜ਼ਰੂਰ ਪਿਆ ਹੈ। ਤਾਪਮਾਨ ਹੈ ਜਿਹੜਾ ਉਹ ਵੀ 3 ਤੋਂ 5 ਡਿਗਰੀ ਡਿੱਗ ਰਿਹਾ ਤੇ ਆਉਣ ਵਾਲੇ ਦਿਨਾਂ 'ਚ ਹੋਰ ਡਿੱਗੇਗਾ। ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੇ ਵੈਦਰ ਨੂੰ?
ਦੇਖੋ, ਜੇ ਆਪਾਂ ਰਿਪੋਰਟ ਦੀ ਗੱਲ ਕਰੀਏ, ਕਿਸਾਨਾਂ ਦੇ ਹੱਕ 'ਚ ਬੋਲਿਆ ਰਿਪੋਰਟ ਦੇ ਵਿੱਚ ਕਿ ਕਿਸਾਨਾਂ ਕਰਕੇ ਦਿੱਲੀ 'ਚ ਪ੍ਰਦੂਸ਼ਣ ਨਹੀਂ ਹੋਇਆ। ਇਹ ਕੇਂਦਰ ਦੀ ਰਿਪੋਰਟ ਹੈ, ਇਸ ਕਰਕੇ ਅਹਿਮੀਅਤ ਰੱਖਦੀ ਹੈ ਤਾਂ ਜ਼ਿਕਰ ਕਰਨਾ ਬਣਦਾ। ਪਰ ਜੇ ਦੇਖਿਆ ਜਾਵੇ ਤਾਂ ਪਹਿਲੀ ਵਾਰੀ ਨਹੀਂ, ਇਸ ਤੋਂ ਪਹਿਲਾਂ ਵੀ ਕਈ ਮੌਕਿਆਂ ਤੇ ਕਈ ਰਿਪੋਰਟਾਂ 'ਚ ਕਈ ਜਿਹੜੇ ਖੋਜਕਾਰ ਹੈ, ਵਿਦਵਾਨ ਹੈ, ਉਹਨਾਂ ਵੱਲੋਂ ਸਮੇਂ-ਸਮੇਂ ਇਹ ਟਿੱਪਣੀਆਂ ਆਉਂਦੀਆਂ ਰਹੀਆਂ ਕਿ ਖਾਮਖਾਹ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਕੇਂਦਰ ਦੇ ਪ੍ਰਦੂਸ਼ਣ ਦੇ ਲਈ। ਖਾਸ ਤੌਰ ਤੇ ਮੁੱਖ ਮੰਤਰੀ bhagwantmann ਤਾਂ ਲਗਾਤਾਰ ਹੀ ਟਿੱਪਣੀ ਕਹਿੰਦੇ ਰਹਿੰਦੇ ਆ ਕਿ ਕੀ ਜਿਹੜਾ ਪੰਜਾਬ ਦਾ ਪ੍ਰਦੂਸ਼ਣ ਹੈ ਉਹ ਦਿੱਲੀ ਜਾ ਕੇ ਰੁਕ ਜਾਂਦਾ, ਅੱਗੇ ਨਹੀਂ ਕਿਧਰੇ ਜਾਂਦਾ। ਵੀ ਕਿਹੜੀ ਐਸੀ ਦੀਵਾਰ ਹੈ ਵੀ ਦਿੱਲੀ ਤੱਕ ਜਾਂਦਾ ਹਰਿਆਣਾ ਟੱਪ ਕੇ, ਅੱਗੇ ਕਿਧਰੇ ਕੋਈ ਨੁਕਸਾਨ ਨਹੀਂ। ਜਾਣੀ ਦਿੱਲੀ ਤੋਂ ਬਾਅਦ ਦਿੱਲੀ ਦੇ ਆਸੇ-ਪਾਸੇ ਕਿਤੇ ਜ਼ਿਕਰ ਨਹੀਂ ਹੁੰਦਾ, ਇਕੱਠਾ ਹੋ ਕੇ ਸਾਰਾ ਪ੍ਰਦੂਸ਼ਣ ਜਾਣੀ ਦਿੱਲੀ ਜਾ ਕੇ ਡਿੱਗਦਾ ਹੈ। ਮੁੱਖ ਮੰਤਰੀ bhagwantmann ਦਾ ਕਹਿਣ ਦਾ ਵੀ ਭਾਵ ਇਹੀ ਹੈ ਕਿ ਪੰਜਾਬ ਨੂੰ ਬਦਨਾਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਜੀ ਜੀ
ਰਿਪੋਰਟ ਵੀ ਇਸ ਗੱਲ ਦਾ ਜ਼ਿਕਰ ਕਰ ਰਹੀ ਹੈ। ਪਰ ਕੁਦਰਤ ਨੇ ਜਿਹੜਾ ਇੱਕ ਦਿਨ ਪਹਿਲਾਂ ਹੀ ਕੀਤਾ ਕਿ ਪੰਜਾਬ 'ਚ ਹਲਕੀ ਬਾਰਿਸ਼ ਹੋਈ ਹੈ, ਬਲਕਿ ਕੋਈ ਥਾਵਾਂ ਤੇ ਤਾਂ ਗੜੇ ਵੀ ਪਏ ਹੈ, ਕਈ ਥਾਵਾਂ ਤੇ ਬਾਰਿਸ਼ ਚੰਗੀ ਹੋਈ ਹੈ।
ਹੂੰ ਜੀ ਜੀ
ਇਹ ਗੱਲ ਜ਼ਰੂਰ ਹੈ, ਤਾਪਮਾਨ 'ਚ ਗਿਰਾਵਟ ਆਈ ਹੈ। ਉੱਥੇ ਜਿਹੜਾ ਪ੍ਰਦੂਸ਼ਣ ਸੀ, ਕੋਈ ਦੀਵਾਲੀ ਕਰਕੇ ਕਹਿ ਲਓ, ਕੋਈ ਪਰਾਲੀ ਕਰਕੇ ਕਹਿ ਲਓ, ਉਹ ਪ੍ਰਦੂਸ਼ਣ ਵੀ ਘਟਿਆ, ਕਿਉਂਕਿ ਹੁਣ ਜਿਹੜਾ ਪ੍ਰਦੂਸ਼ਣ ਸੀਗਾ ਬਾਰਿਸ਼ ਦੇ ਨਾਲ ਉਹ ਹੇਠਾਂ ਆ ਗਿਆ, ਦਬ ਗਿਆ ਤੇ ਹਵਾ ਵੀ ਜਿਹੜੀ ਕੁਛ ਸਾਫ਼, ਆਬੋ ਹਵਾ ਵੀ ਸਾਫ਼ ਹੁੰਦੀ ਨਜ਼ਰ ਆ ਰਹੀ ਹੈ।
ਹੂੰ ਜੀ ਜੀ ਬਿਲਕੁਲ ਜੀ।
ਜੀ,
ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਪੰਜਾਬ ਦਾ ਤਾਪਮਾਨ ਹੈ ਜਿਹੜਾ ਉਹ ਘਟਦਾ ਜਾ ਰਿਹਾ, ਠੰਡ ਹੈ ਜਿਹੜੀ ਉਹ ਵਧਣੀ ਸ਼ੁਰੂ ਹੋ ਗਈ ਹੈ, ਤਾਂ ਉੱਥੇ ਹੀ ਬਿਹਾਰ ਦਾ ਸਿਆਸੀ ਪਾਰਾ ਜਿਹੜਾ ਉਹ ਜ਼ਿਆਦਾ ਹੁੰਦਾ ਜਾ ਰਿਹਾ, ਯਾਨੀ ਕਿ ਉੱਥੇ ਸਿਆਸਤ ਦੀ ਗਰਮੀ ਚੜ੍ਹਦੀ ਜਾ ਰਹੀ ਹੈ। ਅੱਜ ਬਿਹਾਰ ਚੋਣਾਂ 'ਚ ਪਹਿਲੇ ਪੜਾਅ ਦੀ VOTING ਹੈ ਜਿਹੜੀ ਉਹ ਹੋ ਚੁੱਕੀ ਹੈ। 18 ਜ਼ਿਲ੍ਹਿਆਂ ਦੇ ਵਿੱਚ 121 ਸੀਟਾਂ ਤੇ VOTING ਹੋਈ ਹੈ। ਦੋ ਪੜਾਵਾਂ 'ਚ ਇਹ VOTING ਹੈ ਤੇ ਜਿਹੜੇ ਨਤੀਜੇ ਨੇ ਉਹ 14 ਨਵੰਬਰ ਨੂੰ ਆਉਣੇ ਨੇ। ਸੋ ਉਧਰ ਇਸ ਮੌਕੇ ਤੇ ਜਿਹੜੀ rahulgandhi ਦੇ ਵੱਲੋਂ ਟਿੱਪਣੀ ਕੀਤੀ ਗਈ ਹੈ ਹਰਿਆਣਾ ਦੇ ਵਿੱਚ 25 ਲੱਖ ਜਾਲੀ ਵੋਟਰਾਂ ਦੇ ਬਾਰੇ, ਉਸ ਨੂੰ ਲੈ ਕੇ ਚੋਣ ਅਧਿਕਾਰੀ ਨੇ ਜਿਹੜੇ ਉਹ rahulgandhi ਤੋਂ ਜਵਾਬ ਮੰਗ ਰਹੇ ਨੇ। ਸੋ ਹੁਣ ਦੇਖਣਾ ਹੋਏਗਾ ਕਿ rahulgandhi ਦਾ ਇਹ ਸੱਟਿਆ ਹੋਇਆ ਬੰਬ ਹੈ ਜਿਹੜਾ ਇਹ ਬਿਹਾਰ ਚੋਣਾਂ ਦੇ ਲਈ ਕਿਸ ਤਰ੍ਹਾਂ ਦਾ ਸਾਬਿਤ ਹੁੰਦਾ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।